ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਲਗਾਤਾਰ ਦੀਵਾਲੀ ਤੋਂ ਬਾਅਦ ਜਿਹੜਾ ਵਾਤਾਵਰਨ ਆ ਖਰਾਬ ਹੁੰਦਾ ਨਜ਼ਰ ਆ ਰਿਹਾ। A Q I air quality index ਲਗਾਤਾਰ ਵਧਦਾ ਜਾ ਰਿਹਾ। ਖਾਸ ਕਰਕੇ ਦਿੱਲੀ ਦੀ ਗੱਲ ਕਰਾਂਗੇ, ਦਿੱਲੀ ਦੇ ਵਿੱਚ ਕਈ ਜਗ੍ਹਾ ਤੇ ਇੱਕ ਹਜ਼ਾਰ ਤੋਂ ਪਾਰ ਹੋ ਗਿਆ। ਇਸ ਨੂੰ ਲੈ ਕੇ ਲਗਾਤਾਰ, ਵੈਸੇ ਤਾਂ ਹਰ ਸਾਲ ਹੀ ਜਦੋਂ ਵੀ ਝੋਨੇ ਦੀ ਕਟਾਈ ਹੁੰਦੀ ਆ, ਉਸ ਤੋਂ ਬਾਅਦ ਪਰਾਲੀ ਨੂੰ ਕਈ ਜਗ੍ਹਾ ਤੇ ਅੱਗ ਲਗਾਈ ਜਾਂਦੀ ਹੈ ਤੇ ਫਿਰ ਦੀਵਾਲੀ ਦਾ ਮੌਸਮ ਆਉਂਦਾ ਹੈ ਤੇ ਦੀਵਾਲੀ ਦੇ ਦਿਨਾਂ ਦੇ ਵਿੱਚ ਜਦੋਂ ਪਟਾਕੇ ਚੱਲਦੇ ਆ ਤੇ ਸਾਡਾ ਵਾਤਾਵਰਨ ਖਰਾਬ ਹੁੰਦਾ ਹੈ। ਜਦੋਂ ਧੂੰਏਂ ਦਾ ਗੁਬਾਰ ਬਣਦਾ ਮੌਸਮ ਦੇ ਵਿੱਚ, ਵਾਤਾਵਰਨ ਦੇ ਵਿੱਚ, ਤਾਂ ਹਰ ਵਾਰ ਦਿੱਲੀ ਤੇ ਪੰਜਾਬ ਆਹਮੋ ਸਾਹਮਣੇ ਨਜ਼ਰ ਆਉਂਦੇ ਆ ਸਿਆਸੀ ਤੌਰ ਤੇ। ਪਰ ਅੱਜ ਤੱਕ ਕਿਸੇ ਨੇ ਨਹੀਂ ਵੇਖਿਆ, ਕਿਸੇ ਨੇ ਇਹ ਗੌਰ ਨਹੀਂ ਕੀਤਾ ਕਿ ਜਿਹੜੇ ਝੋਨੇ ਦੇ ਪਰਾਲੀ ਨੂੰ ਅੱਗ ਲਾਉਣ ਦੇ ਮਾਮਲੇ ਹੈ, ਸਭ ਤੋਂ ਵੱਧ ਪੰਜਾਬ ਨਹੀਂ ਬਲਕਿ ਉੱਤਰ ਪ੍ਰਦੇਸ਼ ਵਿੱਚ ਹੁੰਦੇ ਆ। ਹੋਰਨਾਂ ਸਟੇਟਾਂ ਵਿੱਚ ਵੀ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ। ਪਰ ਪੰਜਾਬ ਤੇ ਦਿੱਲੀ ਆਹਮੋ ਸਾਹਮਣੇ ਕਿਉਂ, ਜਦੋਂ ਕਿ ਪੰਜਾਬ ਤੋਂ ਦਿੱਲੀ ਜਾਣ ਦੇ ਦੇ ਲਈ ਰਸਤੇ ਦੇ ਵਿੱਚ ਹਰਿਆਣਾ ਪਾਰ ਕਰਨਾ ਪੈਂਦਾ, ਪਰ ਯੂਪੀ ਤੇ ਦਿੱਲੀ ਬਿਲਕੁਲ ਨਾਲ ਨਾਲ ਹੈ। ਸੋ ਇਸ ਕਰਕੇ ਹੋ ਸਕਦਾ ਹੈ ਕਿ ਜੇਕਰ ਦਿੱਲੀ ਦਾ ਪ੍ਰਦੂਸ਼ਣ ਹੈ ਉਹ ਉੱਤਰ ਪ੍ਰਦੇਸ਼ ਤੋਂ ਆਇਆ ਹੋਵੇ, ਪਰ ਸਿਆਸੀ ਤੌਰ ਤੇ ਪੰਜਾਬ ਤੇ ਦਿੱਲੀ ਦੀ ਆਪਸੀ ਸਾਂਝ ਦੇ ਵਿੱਚ, ਆਪਸੀ ਸਿਆਸੀ ਰਿਸ਼ਤਿਆਂ ਦੇ ਵਿੱਚ ਕਾਫੀ ਕੜਵਾਹਟ ਨਜ਼ਰ ਆਉਂਦੀ ਹੈ। ਹੁਣ ਫੇਰ ਜਦੋਂ ਦਿੱਲੀ ਦਾ A Q I ਇੱਕ ਹਜ਼ਾਰ ਤੋਂ ਪਾਰ ਹੋਇਆ ਤਾਂ ਫਿਰ ਦਿੱਲੀ ਤੇ ਪੰਜਾਬ ਦੇ ਲੀਡਰ ਆਹਮੋ ਸਾਹਮਣੇ ਹੋ ਗਏ। ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਲੀਡਰ ਨੇ ਇੱਕ ਦੂਜੇ ਤੇ ਲੈ ਕੇ ਸਿਆਸੀ ਵਾਰ ਕੀਤੇ ਆ। ਸੋ ਇੱਕ ਨਜ਼ਰ ਮਾਰਦੇ ਆ ਕਿ ਹੁਣ ਤੱਕ ਜਿਹੜਾ ਅੱਗ ਲਾਉਣ ਦੇ ਮਾਮਲੇ ਨੇ ਪਰਾਲੀ ਨੂੰ, ਉਹ ਕਿਹੜੇ ਤੇ ਕਿੰਨੇ ਕਿੰਨੇ ਆ। ਪੰਦਰਾਂ ਸਤੰਬਰ ਤੋਂ ਲੈ ਕੇ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਪੰਜਾਬ ਦੇ ਵਿੱਚ ਕੁੱਲ ਚਾਰ ਸੌ ਪੰਦਰਾਂ ਕੇਸ ਆਏ ਸਾਹਮਣੇ। ਉੱਤਰ ਪ੍ਰਦੇਸ਼ ਦੇ ਵਿੱਚ ਛੇ ਸੌ ਸੱਠ ਮਾਮਲੇ ਸਾਹਮਣੇ ਆਏ ਨੇ, ਜਦਕਿ ਰਾਜਸਥਾਨ ਦੇ ਵਿੱਚ ਦੋ ਸੌ ਤਰਵੰਜਾ ਤੇ ਐਮਪੀ ਦੇ ਵਿੱਚ, ਮਹਾਰਾਸ਼ਟਰ ਐਮਪੀ ਦੇ ਵਿੱਚ ਮੱਧ ਪ੍ਰਦੇਸ਼ ਤਿੰਨ ਸੌ ਤਰਤਾਲੀ ਤੇ ਹਰਿਆਣਾ ਦੇ ਵਿੱਚ ਪਚਵੰਜਾ ਮਾਮਲੇ ਸਾਹਮਣੇ ਆਏ ਆ। ਸੋ ਇੱਕ ਪਾਸੇ ਪੰਜਾਬ ਜਿੱਥੇ ਚਾਰ ਸੌ ਪੰਦਰਾਂ ਮਾਮਲੇ ਸਾਹਮਣੇ ਨੇ ਹੁਣ ਤੱਕ, ਤੇ ਦੂਜੇ ਪਾਸੇ ਉੱਤਰ ਪ੍ਰਦੇਸ਼ ਜਿੱਥੇ ਛੇ ਸੌ ਸੱਠ ਮਾਮਲੇ ਨੇ। ਪਰ ਹਰਿਆਣੇ ਦੇ ਵਿੱਚ ਮਾਮਲੇ ਘੱਟ ਆ ਤੇ ਪ੍ਰਦੂਸ਼ਣ ਵੀ ਘੱਟ ਆ, ਏਅਰ ਕੁਆਲਿਟੀ ਇੰਡੈਕਸ ਵੀ ਘੱਟ ਹੈ। ਤਾਂ ਫਿਰ ਪੰਜਾਬ ਤੇ ਦਿੱਲੀ ਦੀ ਸਿਆਸੀ ਲੀਡਰ ਆਪਸ ਵਿੱਚ ਆਹਮੋ ਸਾਹਮਣੇ ਕਿਉਂ ਨਜ਼ਰ ਆਉਂਦੇ ਨੇ?
ਪੰਜਾਬ ਦੇ ਵਿੱਚ ਹੁਣ ਤੱਕ ਇੱਕ ਸੌ ਬਹੱਤਰ ਪੁਲਿਸ ਕੇਸ ਦਰਜ ਹੋਏ ਨੇ। ਇੱਕ ਸੌ ਪੈਂਹਠ ਕਿਸਾਨਾਂ ਦੇ ਜਿਹੜੇ ਮਾਲ ਰਿਕਾਰਡ ਆ, ਉਹਦੇ ਵਿੱਚ ਰੈੱਡ ਐਂਟਰੀ ਕਰ ਦਿੱਤੀ ਗਈ ਹੈ। ਪੰਜਾਬ ਸਰਕਾਰ ਨੇ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਜਿਹੜੇ ਕਿਸਾਨ ਅੱਗ ਲਾਉਣਗੇ ਪਰਾਲੀ ਨੂੰ, ਝੋਨੇ ਦੇ ਕੱਟ ਨੂੰ, ਉਹਨਾਂ ਦੇ ਮਾਲ ਰਿਕਾਰਡ ਦੇ ਵਿੱਚ ਰੈੱਡ ਐਂਟਰੀ ਕਰ ਦਿੱਤੀ ਜਾਵੇਗੀ ਔਰ ਇੱਕ ਸੌ ਪੈਂਹਠ ਕਿਸਾਨਾਂ ਦੇ ਰੈੱਡ ਐਂਟਰੀ ਹੋ ਚੁੱਕੀ ਹੈ। ਬੀਜੇਪੀ ਨੇ ਆਮ ਆਦਮੀ ਪਾਰਟੀ ਨੂੰ ਕਟਹਿਰੇ 'ਚ ਖੜਾ ਕੀਤਾ ਹੈ ਤੇ ਆਮ ਆਦਮੀ ਪਾਰਟੀ ਨੇ ਬੀਜੇਪੀ ਤੇ ਸਿਆਸੀ ਨਿਸ਼ਾਨਾ ਸਾਧਿਆ। ਸੋ ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਤੇ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿਰਸਾ, ਉਹਨਾਂ ਨੇ ਕੀ ਕਿਹਾ, ਉਸ ਤੇ ਨਜ਼ਰ ਮਾਰਦੇ ਹਾਂ।
चार दिन से क्या हरकत कर रहे हैं, पहले मैं आपको दिखाना चाहता हूं डेट वाइज। ये दिल्ली की पराली को पंजाब के अंदर किस तरह से मुंह ढककर आम आदमी पार्टी जानबूझकर जो किसान नहीं पराली जलाना चाहते उनको जबरदस्ती पराली जलाने को मजबूर कर करके उनके मुंह बांधकर पराली जलवाई जा रही है। देखिए, पहले वीडियो देखिए। ये तरनतारन है, बठिंडा, ये देखिए मुंह बांधकर, चलने दो चलने दो। ये देखिए तरनतारन की है, ये बठिंडा की है, और सब में एक चीज कॉमन है। सब में कॉमन क्या है? इन सबके मुंह बांधकर इनसे जलवाई जा रही है। किसान पराली नहीं जलाना चाहता, लेकिन किसानों को कहा गया और ये सारा माहौल बनाने के लिए उनके बकायदा मुंह पे कपड़े बांधे गए और देखिए कपड़े बांधकर, ये कपड़े बांधकर उनसे मुंह से पराली जलवाई जा रही है ताकि दिल्ली के अंदर इस पराली का असर हो और दिल्ली की सरकार को ये वो बता पाए। पंजाब के यही आम आदमी पार्टी अरविंद केजरीवाल मुख्यमंत्री के रूप में दस साल तक रोता रहा और पंजाब के किसानों को गालियां निकालता रहा, कुछ काम नहीं किया। लेकिन अब जब दिल्ली के अंदर मात्र सात महीनों में पिछले सत्ताईस साल की जो बीमारी थी उसको मात्र सात महीनों में काम करना शुरू किया तो अब इनके पेट में दर्द हो रही है।
देखिए, पॉल्यूशन के स्तर पे आप सब ने डाटा देखे। पिछले जो सरकारों के दौरान दिवाली वाले दिन का जो डाटा था और अगले दिन का डाटा था, हमारे कार्यकाल में वो डाटा कम हुआ है, बढ़ा नहीं है, कतई नहीं बढ़ा है। तो आप ये कहें कि आ, इस बार तो आप कह रहे हैं जी पटाखों की परमिशन भी थी, बाकी चीजें भी थी, तो भी वो जो गैप है दिवाली से पहले का और दिवाली के बाद वाले दिन का, वो कम हुआ है। तो पॉल्यूशन उस दृष्टि से पहले से कम है और सरकार अपने जितने भी काम है वो सब कर रही है और करती रहेगी दिल्ली के लिए लगातार। तो ये कुछ नया नहीं है जो है, ये जो चल रहा था उसी पैटर्न पे है, परंतु पहले से कम है, जबकि लोगों ने खूब दीपावली भी मनाई, सारे काम किए और हम अपनी ओर से अपने कामों को और मुस्तैदी के साथ कर रहे हैं, कहीं कमी कहीं पे भी नहीं आने देंगे।
ਸੋ ਮਨਜਿੰਦਰ ਸਿਰਸਾ ਕਹਿੰਦੇ ਨੇ ਕਿ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ, ਕੁਝ ਲੋਕ ਮੂੰਹ ਬੰਨ੍ਹ ਕੇ ਅੱਗ ਲਾ ਰਹੇ ਆ। ਇਹ ਕੌਣ ਨੇ? ਇਹ ਅੱਗ ਕਿਹਨੇ ਲਾਈ ਹੈ? ਕਿਸਾਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਅੱਗ ਲਾਉਣ ਦੇ ਲਈ। ਤੇ ਉਹਨਾਂ ਨੇ ਕਿਹਾ ਕਿ ਦਿੱਲੀ ਵਿੱਚ ਕੋਈ ਕੰਮ ਨਹੀਂ ਹੋਇਆ। ਹੋਰ ਕਾਫੀ ਸਿਆਸੀ ਵਾਰ ਕੀਤੇ ਨੇ, ਉਹ ਸਾਰਾ ਆਪਾਂ ਨੇ ਸੁਣਿਆ। ਸੋ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਕੀ ਕਹਿੰਦੀ ਹੈ? ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ, ਉਹਨਾਂ ਨੇ ਵੀ ਨਿਸ਼ਾਨਾ ਸਾਧਿਆ ਭਾਰਤੀ ਜਨਤਾ ਪਾਰਟੀ ਤੇ। ਸੋ ਨੀਲ ਗਰਗ ਕੀ ਕਹਿੰਦੇ ਨੇ, ਉਸ ਤੇ ਨਜ਼ਰ ਮਾਰਦੇ ਹਾਂ।
ਦਿੱਲੀ ਦੇ ਵਿੱਚ ਅੱਜ ਐਸੀ ਨਾਕਾਬਲ ਲੋਕਾਂ ਦੀ ਡਬਲ ਇੰਜਨ ਬੀਜੇਪੀ ਸਰਕਾਰ ਚੱਲਦੀ ਪਈ ਹੈ, ਜਿਸ ਦੇ ਕਾਰਨ ਅੱਜ ਦਿੱਲੀ ਗੈਸ ਚੈਂਬਰ ਬਣ ਗਿਆ ਔਰ ਦੁਨੀਆ ਦਾ ਮੋਸਟ ਪੋਲਿਊਟਡ ਸਿਟੀ ਹੋ ਨਿਬੜਿਆ। ਅੱਜ ਦਿੱਲੀ ਦਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ, ਉਹ ਇੱਕ ਹਜ਼ਾਰ ਨੂੰ ਵੀ ਕ੍ਰਾਸ ਕਰ ਚੁੱਕਾ ਹੈ। ਲੋਕਾਂ ਦਾ ਗੁੱਸਾ ਫੁੱਟਿਆ ਤਾਂ ਦਿੱਲੀ ਦੇ ਪਰਿਆਵਰਨ ਮੰਤਰੀ ਮਨਜਿੰਦਰ ਸਿੰਘ ਸਿਰਸਾ ਜੀ ਨੇ ਝੱਟ ਇਲਜ਼ਾਮ ਪੰਜਾਬ ਤੇ ਲਗਾਤੇ, ਪੰਜਾਬ ਦੇ ਕਿਸਾਨ ਨੂੰ ਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਔਰ ਪੰਜਾਬ ਦੇ ਕਿਸਾਨ ਨੂੰ ਖਲਨਾਇਕ ਵਜੋਂ ਪੇਸ਼ ਕੀਤਾ ਔਰ ਕਿਹਾ ਕਿ ਦਿੱਲੀ ਦੇ ਪੋਲੂਸ਼ਨ ਵਾਸਤੇ ਪੰਜਾਬ ਦੇ ਕਿਸਾਨ ਦਾ ਪਰਾਲੀ ਸਾੜਨਾ ਜ਼ਿੰਮੇਦਾਰ, ਜਦਕਿ ਸਾਰੇ ਜਾਣਦੇ ਆ, ਦੁਨੀਆ ਭਰ ਦੀਆਂ ਏਜੰਸੀਆਂ ਕਹਿੰਦੀਆਂ ਨੇ, ਵਿਗਿਆਨੀ ਕਹਿੰਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਗਿਰਾਵਟ ਆਈ ਹੈ। ਅੱਜ ਉਹ ਗਿਰਾਵਟ ਪਚੱਤਰ ਪਰਸੈਂਟ ਤੋਂ ਵੀ ਵੱਧ ਨੋਟ ਕੀਤੀ ਗਈ ਹੈਗੀ ਹੈ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਸੀਂ ਲਗਾਤਾਰ ਕੋਸ਼ਿਸ਼ ਕੀਤੀ, ਮਸ਼ੀਨਰੀ ਮੁਹੱਈਆ ਕਰਾਈ, ਕਿਸਾਨਾਂ ਦਾ ਸਹਿਯੋਗ ਮਿਲਿਆ ਔਰ ਇਸ ਦਾ ਨਤੀਜਾ ਇਹ ਹੈਗਾ ਕਿ ਅੱਜ ਅੱਗ ਲਾਉਣ ਦੀਆਂ ਘਟਨਾਵਾਂ ਆਲਮੋਸਟ ਨੈਗਲੀਜੀਬਲ ਹੋ ਗਈਆਂ ਨੇ। ਅੱਜ ਪੰਜਾਬ ਦਾ ਏਅਰ ਕੁਆਲਿਟੀ ਇੰਡੈਕਸ ਤੇ ਦਿੱਲੀ ਨਾਲੋਂ ਪੰਜ ਗੁਣਾ ਬਿਹਤਰ ਹੈਗਾ। ਆ ਬੀਜੇਪੀ ਦੀ ਡਬਲ ਇੰਜਨ ਸਰਕਾਰ ਹਰਿਆਣੇ 'ਚ ਵੀ ਹੈ, ਹਰਿਆਣੇ ਨਾਲੋਂ ਸਾਡਾ ਏਅਰ ਕੁਆਲਿਟੀ ਇੰਡੈਕਸ ਤਿੰਨ ਗੁਣਾ ਜ਼ਿਆਦਾ ਬਿਹਤਰ ਹੈ, ਯੂਪੀ ਨਾਲੋਂ ਚਾਰ ਗੁਣਾ ਜ਼ਿਆਦਾ ਬਿਹਤਰ ਹੈ। ਜੇਕਰ ਸਾਡਾ ਏਅਰ ਕੁਆਲਿਟੀ ਇੰਡੈਕਸ ਦਿੱਲੀ ਨਾਲੋਂ ਪੰਜ ਗੁਣਾ ਬਿਹਤਰ ਹੈ, ਫਿਰ ਦਿੱਲੀ ਦੇ ਪੋਲੂਸ਼ਨ ਵਾਸਤੇ ਪੰਜਾਬ ਜਾਂ ਪੰਜਾਬ ਪੰਜਾਬ ਦਾ ਕਿਸਾਨ ਹੈ, ਉਹ ਕਿਵੇਂ ਜ਼ਿੰਮੇਵਾਰ ਹੋ ਗਿਆ? ਪਰ ਅੱਜ ਜਿਹੜਾ ਸਭ ਤੋਂ ਵੱਡਾ ਸਵਾਲ ਆ, ਉਹ ਪੰਜਾਬ ਦੀ ਜਿਹੜੀ ਬੀਜੇਪੀ ਲੀਡਰਸ਼ਿਪ ਆ, ਚਾਹੇ ਉਹ ਸੁਨੀਲ ਜਾਖੜ ਜੀ ਹੋਣ, ਚਾਹੇ ਉਹ ਰਵਨੀਤ ਬਿੱਟੂ ਜੀ ਹੋਣ, ਚਾਹੇ ਅਸ਼ਵਨੀ ਸ਼ਰਮਾ ਜੀ ਹੋਣ, ਅੱਜ ਸਵਾਲ ਉਹਨਾਂ ਨੂੰ ਹੈ ਕਿ ਅੱਜ ਜਦੋਂ ਮਨਜਿੰਦਰ ਸਿੰਘ ਸਿਰਸਾ ਜੀ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ, ਉਹਨਾਂ ਨੂੰ ਅਪਮਾਨਿਤ ਕਰ ਰਹੇ ਨੇ, ਕੀ ਤੁਸੀਂ ਮਨਜਿੰਦਰ ਸਿੰਘ ਸਿਰਸਾ ਜੀ ਨਾਲ ਸਹਿਮਤ ਹੋ? ਜੇ ਸਹਿਮਤ ਹੋ, ਇਹ ਵੀ ਖੁੱਲ੍ਹ ਕੇ ਦੱਸੋ। ਜੇ ਸਹਿਮਤ ਨਹੀਂ ਹੋ ਤਾਂ ਖੁੱਲ੍ਹ ਕੇ ਇਸ ਚੀਜ਼ ਦਾ ਵਿਰੋਧ ਕਰੋ, ਕਿਉਂਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਜਾਂ ਪੰਜਾਬ ਜਿਹੜਾ ਹੈ, ਉਹ ਦਿੱਲੀ ਦੇ ਪੋਲੂਸ਼ਨ ਵਾਸਤੇ ਜ਼ਿੰਮੇਵਾਰ ਨਹੀਂ ਹੈ।
ਸੋ ਬਿਲਕੁਲ ਨੀਲ ਗਰਗ ਕਹਿੰਦੇ ਨੇ ਕਿ ਦਿੱਲੀ ਦਾ ਏਅਰ ਕੁਆਲਿਟੀ ਇੰਡੈਕਸ ਇੱਕ ਹਜ਼ਾਰ ਤੋਂ ਪਾਰ ਹੈ।
ਕਿਸਾਨ ਤੇ ਪੰਜਾਬ ਦੋਨਾਂ ਨੂੰ ਦਿੱਲੀ ਦੇ ਆਗੂ ਬਦਨਾਮ ਕਰਨਾ ਚਾਹੁੰਦੇ ਨੇ, ਇਲਜ਼ਾਮ ਪੰਜਾਬ ਤੇ ਲਾ ਰਹੇ ਆ, ਜਦੋਂ ਕਿ ਵਾਤਾਵਰਨ ਦਿੱਲੀ ਦਾ ਖਰਾਬ ਹੋ ਰਿਹਾ। ਘਟਨਾਵਾਂ 'ਚ ਪਝੱਤਰ ਪਰਸੈਂਟ ਗਿਰਾਵਟ ਆਈ ਹੈ। ਨੀਲ ਗਰਗ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਪਹਿਲਾਂ ਨਾਲੋਂ ਅੱਗ ਲੱਗਣ ਦੀਆਂ ਘਟਨਾਵਾਂ ਪਝੱਤਰ ਪਰਸੈਂਟ ਘੱਟ ਹੋਈਆਂ ਨੇ। ਜਦੋਂ ਤੋਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਕਿਸਾਨਾਂ ਨੂੰ ਮਸ਼ੀਨਰੀ ਦਿੱਤੀ ਹੈ, ਹੋਰ ਸਹੂਲਤਾਂ ਦਿੱਤੀਆਂ ਨੇ, ਉਸ ਤੋਂ ਬਾਅਦ ਕਿਸਾਨ ਅੱਗ ਲਾਉਣਾ ਘਟੇ ਨੇ। ਪਰ ਠੀਕ ਹੈ ਕਿ ਕੁਝ ਮਾਮਲੇ ਪੰਜਾਬ ਦੇ ਵਿੱਚ ਆਏ ਹੋਣਗੇ, ਪਰ ਜਿੰਨੇ ਮਾਮਲੇ ਉੱਤਰ ਪ੍ਰਦੇਸ਼ ਦੇ ਵਿੱਚ ਨੇ, ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਮਾਮਲੇ ਨੇ। ਜੇਕਰ ਆਪਾਂ ਇੱਕ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਇੱਕ ਦਿਨ ਦੇ ਵਿੱਚ ਪੰਜਾਬ ਦੇ ਵਿੱਚ ਸਿਰਫ ਬਾਹਠ ਮਾਮਲੇ, ਬਾਹਠ ਅੱਗ ਲਾਉਣ ਦੇ ਮਾਮਲੇ ਸਾਹਮਣੇ ਆਏ ਨੇ, ਜਦੋਂ ਕਿ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਸੌ ਤਿੰਨ ਮਾਮਲੇ ਸਾਹਮਣੇ ਆਏ ਨੇ। ਸੋ ਹੁਣ ਪੰਜਾਬ ਤੋਂ ਸਿੱਧਾ ਧੂੰਆਂ ਦਿੱਲੀ ਕਿਉਂ ਜਾਂਦਾ ਹੈ? ਇਹ ਸਿਆਸੀ ਧੂੰਆਂ ਕਹਿ ਸਕਦੇ ਹਾਂ ਆਪਾਂ। ਵੈਸੇ ਤਾਂ ਪੰਜਾਬ ਦੇ ਵਿੱਚ ਜਦੋਂ ਇੰਨੀ ਆਬੋ ਹਵਾ ਪੰਜਾਬ ਦੇ ਵਿੱਚ ਖਰਾਬ ਨਹੀਂ, ਤਾਂ ਫਿਰ ਦਿੱਲੀ ਦੇ ਵਿੱਚ ਕਿਉਂ ਆ? ਜਦੋਂ ਕਿ ਰਸਤੇ 'ਚ ਹਰਿਆਣਾ ਵੀ ਆਉਂਦਾ, ਪਰ ਹਰਿਆਣੇ ਤਾਂ ਮਾਮਲੇ ਨਹੀਂ ਹੈ, ਹਰਿਆਣੇ ਦਾ ਬਹੁਤ ਨਾ ਮਾਤਰ ਮਾਮਲੇ ਨੇ ਅੱਗ ਲੱਗਣ ਦੇ, ਤਾਂ ਫਿਰ ਹਰਿਆਣੇ ਨੂੰ ਪਾਰ ਕਰਕੇ ਪੰਜਾਬ ਦਾ ਧੂੰਆਂ ਦਿੱਲੀ ਕਿਵੇਂ ਜਾ ਸਕਦਾ? ਜਦੋਂ ਕਿ ਉੱਤਰ ਪ੍ਰਦੇਸ਼, ਜਿੱਥੇ ਪੂਰੇ ਦੇਸ਼ ਦੇ ਵਿੱਚੋਂ ਸਭ ਤੋਂ ਵੱਧ ਮਾਮਲੇ ਨੇ ਅੱਗ ਲੱਗਣ ਦੇ, ਤਾਂ ਫਿਰ ਉਹਦੇ ਤੇ ਨਿਸ਼ਾਨਾ ਕਿਉਂ ਨਹੀਂ? ਕਿਉਂ? ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਹੈ, ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਔਰ ਦਿੱਲੀ ਦੇ ਬਿਲਕੁਲ ਨਾਲ ਲੱਗਦਾ ਹੈ। ਤਾਂ ਹੋ ਸਕਦਾ ਕਿ ਦਿੱਲੀ ਦਾ ਸਾਰਾ ਧੂੰਆਂ, ਸਾਰਾ ਵਾਤਾਵਰਨ ਯੂਪੀ ਕਰਕੇ ਖਰਾਬ ਹੋਇਆ ਹੋਵੇ, ਪਰ ਸਿਆਸੀ ਨਿਸ਼ਾਨਾ ਫਿਰ ਵੀ ਪੰਜਾਬ ਤੇ। ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੋਨੋਂ ਆਹਮੋ ਸਾਹਮਣੇ ਨਜ਼ਰ ਆ ਰਹੇ ਹੈ, ਖਾਸ ਕਰਕੇ ਜਦੋਂ ਧੂੰਏਂ ਦੀ ਗੱਲ ਆਉਂਦੀ ਹੈ, ਜਦੋਂ ਵਾਤਾਵਰਨ ਖਰਾਬ ਦੀ ਗੱਲ ਆਉਂਦੀ ਹੈ, ਜਦੋਂ ਸਮੋਕ ਚੜ੍ਹਦੀ ਦੀ ਗੱਲ ਆਉਂਦੀ ਹੈ। ਹਰ ਸਾਲ ਹੈ, ਇੱਕ ਵਾਰ ਨਹੀਂ, ਕੋਈ ਨਵਾਂ ਕੰਮ ਨਹੀਂ ਹੈ, ਨਵਾਂ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਜਦੋਂ ਵੀ ਆਹ ਦਿਨ ਆਉਂਦੇ ਨੇ, ਦੀਵਾਲੀ ਦੇ ਦਿਨਾਂ ਵਿੱਚ ਜਦੋਂ ਪਟਾਕਿਆਂ ਦੇ ਧੂੰਆਂ ਆਉਂਦਾ, ਪਟਾਕਿਆਂ ਨਾਲ ਆਬੋ ਹਵਾ ਖਰਾਬ ਹੁੰਦੀ ਹੈ, ਤਾਂ ਉਸ ਤੋਂ ਬਾਅਦ ਦਿੱਲੀ ਤੇ ਪੰਜਾਬ ਅਕਸਰ ਆਹਮੋ ਸਾਹਮਣੇ ਹੁੰਦੇ ਨੇ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.